ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧਰਮ ਦੀ ਦੁਨੀਆ ਦੀ ਗੱਲ ਕਰੀਏ ਤੇ ਹਰ ਧਰਮ ਨੇ, ਹਰ ਮਜ਼ਹਬ ਨੇ ਕੁਛ ਨਾ ਕੁਛ ਬਾਹਰੀ ਰੂਪ ਰੇਖਾ ਉਲੀਕਿਆ ਹੈ ਔਰ ਆਪਣੇ ਪੈਰੋਕਾਰਾਂ ਦੀ ਝੋਲੀ ਵੀ ਪਾਇਆ, ਉਹਨਾਂ ਨੂੰ ਦਿੱਤਾ ਵੀ ਹੈ। ਜਿਵੇਂ ਹਿੰਦੂ ਧਰਮ ਦੇ ਅੰਦਰ ਧੋਤੀ ਦਾ ਲਾਹੁਣਾ, ਜਨੇਊ ਦਾ ਲਾਹੁਣਾ ਔਰ ਟਿੱਕੇ ਦਾ ਲਾਹੁਣਾ। ਇਸਲਾਮ ਦੇ ਅੰਦਰ ਸੁੰਨਤ ਹੋਣੀ ਬੜੀ ਜ਼ਰੂਰੀ ਹੈ ਔਰ ਮੁੱਛਾਂ ਕੱਟੀਆਂ ਹੋਣ ਤੇ ਦਾੜ੍ਹਾ ਰੱਖਿਆ ਹੋਵੇ, ਇਹ ਬੜਾ ਜ਼ਰੂਰੀ। ਖੈਰ, ਸਿੱਖ ਧਰਮ ਦੇ ਅੰਦਰ ਬਾਹਰ ਪੰਜ ਕਕਾਰਾਂ ਦਾ ਬਾਣਾ ਹੋਣਾ ਇਹ ਬੜਾ ਜ਼ਰੂਰੀ ਹੈ। ਗੱਲ ਮੈਂ ਬਾਹਰ ਦੀ ਕਰ ਰਿਹਾ, ਪਹਿਰਾਵੇ ਦੀ ਕਰ ਰਿਹਾ। ਪਰ ਹੁਣ ਵੇਖਦੇ ਹਾਂ ਵੀ ਜਿਸ ਬੰਦੇ ਦੇ ਕੋਲ ਪੰਜ ਕਕਾਰਾਂ ਦਾ ਬਾਣਾ ਤੇ ਹੈ, ਪਰ ਅੰਦਰ ਉਹਦੇ ਬਾਣੀ ਨਹੀਂ ਹੈ, ਉਹਦਾ ਨਾ ਵਿਹਾਰ ਸੁੱਚਾ ਮਿਲੇਗਾ, ਨਾ ਕਿਰਦਾਰ ਸੁੱਚਾ ਮਿਲੇਗਾ, ਨਾ ਅੱਖ ਸੁੱਚੀ ਮਿਲੇਗੀ, ਨਾ ਦਿਲੋ ਦਿਮਾਗ ਸੁੱਚੇ ਮਿਲਣਗੇ, ਉਹਦਾ ਜ਼ਿਹਨ ਸੁੱਚਾ ਨਹੀਂ ਮਿਲੇਗਾ। ਕਿਉਂ? ਕਿਉਂਕਿ ਉਹਦੇ ਅੰਦਰ ਅਸਲੀਅਤ ਨਹੀਂ ਹੈ, ਉਹਦੇ ਕੇਵਲ ਬਾਹਰ ਬਾਹਰ ਹੈ, ਉਹਦੇ ਅੰਦਰ ਅਸਲੀਅਤ ਨਹੀਂ ਹੈ। ਹੁਣ ਐਸਾ ਬੰਦਾ ਸਗੋਂ ਧਰਮ ਲਈ ਖਤਰਨਾਕ ਹੁੰਦਾ ਹੈ। ਉਹਦਾ ਕਾਰਨ ਪਤਾ ਕੀ? ਕਿਉਂਕਿ ਉਹਨੂੰ ਬਾਹਰੋਂ ਜਦੋਂ ਕਿਸੇ ਨੇ ਵੇਖਣਾ ਹੈ ਤੇ ਨਜ਼ਰ ਆਉਣਾ ਹੈ ਵੀ ਇਹ ਸਿੱਖ ਹੈ, ਪਰ ਜਦੋਂ ਅੰਦਰੋਂ ਵੇਖਣਾ ਹੈ ਤੇ sikhi ਵਾਲੇ ਗੁਣ ਲੱਭਣੇ ਨਹੀਂ। ਹੁਣ sikhi ਕਿਵੇਂ ਬਣਦੀ ਹੈ? sikhi ਬਣਦੀ ਹੈ gurbani ਦੇ ਨਾਲ ਜੁੜਨ ਤੋਂ ਬਾਅਦ, gurbani ਦੀ ਸੋਚ ਅਪਣਾ ਲੈਣ ਤੋਂ ਬਾਅਦ, gurbani ਵਾਲੇ ਗੁਣ ਆਪਣੇ ਅੰਦਰ ਧਾਰਨ ਕਰ ਲੈਣ ਤੋਂ ਬਾਅਦ। ਅਗਰ gurbani ਤੁਹਾਡੇ ਅੰਦਰ ਹੋਏਗੀ, ਜਿਹਨੂੰ ਪਾਤਸ਼ਾਹ ਕਹਿੰਦੇ ਨੇ sikhi ਸਿੱਖਿਆ ਗੁਰ ਵਿਚਾਰ, ਨਾ ਝੂਠ ਬੋਲ ਪਾਓਗੇ, ਨਾ ਮਾੜਾ ਵੇਖ ਸਕੋਗੇ, ਨਾ ਮਾੜਾ ਬੋਲ ਸਕੋਗੇ, ਤੁਹਾਡਾ ਵਿਹਾਰ ਸੁੱਚਾ ਹੋਏਗਾ, ਪਿਆਰ ਸੁੱਚਾ ਹੋਏਗਾ। ਪਰ ਜੇ ਅੰਦਰ sikhi ਦਾ ਜਜ਼ਬਾ ਨਾ ਹੋਇਆ, sikhi ਦੇ ਗੁਣ ਨਾ ਹੋਏ ਤੇ ਕੇਵਲ ਪਹਿਰਾਵਾ ਹੋਇਆ, ਚੋਲਾ ਜਿੰਨਾ ਮਰਜ਼ੀ ਲੰਮਾ ਪਾ ਲਓ, ਪੱਗ ਗੋਲ ਬੰਨ੍ਹ ਲਓ, ਗਾਤਰਾ ਜਿਸ ਤਰ੍ਹਾਂ ਦਾ ਮਰਜ਼ੀ ਪਾ ਲਓ, ਕਿਰਪਾਨ ਜਿੰਨੀ ਮਰਜ਼ੀ ਲੰਮੀ ਕਰ ਲਓ, ਕੋਈ ਫਰਕ ਨਹੀਂ ਪਿਆਰਿਓ ਪੈਂਦਾ ਇਹਨਾਂ ਗੱਲਾਂ ਦੇ ਨਾਲ। ਔਰ ਇਹਨਾਂ ਗੱਲਾਂ ਦੀ ਕਦਰੋ ਕੀਮਤ ਖੁਦਾਵੰਦ ਕਰੀਮ ਜਾਂ ਗੁਰੂ ਦੇ ਘਰ ਦੇ ਅੰਦਰ ਜ਼ੀਰੋ ਹੈ। ਪਹਿਲਾਂ ਤੁਹਾਡਾ ਅੰਦਰ ਸਹੀ ਹੋਵੇ, ਉਸ ਤੋਂ ਬਾਅਦ ਤੁਹਾਡਾ ਪਹਿਰਾਵਾ ਸਹੀ ਹੋਵੇ। ਅਗਰ ਤੁਹਾਡਾ ਅੰਦਰ ਸਹੀ ਹੈ, ਉਸ ਤੋਂ ਬਾਅਦ ਤੁਸੀਂ ਪਹਿਰਾਵਾ ਬਾਹਰ ਲਿਆਂਦਾ ਹੈ, ਤੇ ਫਿਰ ਤੁਸੀਂ ਸੱਚੇ ਸਿੱਖ, ਸੱਚੇ ਹਿੰਦੂ ਤੇ ਸੱਚੇ ਮੁਸਲਮਾਨ ਬਣ ਕੇ ਦੁਨੀਆ ਦੇ ਸਾਹਮਣੇ ਪੇਸ਼ ਹੋ ਸਕਦੇ ਹੋ। ਕਈ ਵਾਰ ਕਹਿ ਦਿੰਦੇ ਨੇ ਜੀ sikhi ਅੰਦਰ ਦੀ ਗੱਲ ਹੈ, ਬਾਹਰ ਨਹੀਂ। ਤੇ ਮੈਂ ਕਹਿੰਦਾ ਹੁੰਦਾ ਹਾਂ, ਬਿਲਕੁਲ ਅੰਦਰ ਦੀ ਗੱਲ ਹੈ। ਅੰਦਰ ਹੋਏਗੀ, ਜੋ ਜੀ ਹੋਏ ਸੋ ਉਗਵੇ ਮੋਹ ਕਾ ਕਹਿਆ ਵਾਓ, ਜਾਂ ਇਸ ਤਰ੍ਹਾਂ ਕਹਿ ਲਈਏ ਵੀ ਪਹਿਲੋਂ ਦੇ ਜੜ ਅੰਦਰ ਜੰਮੇ ਤਾਂ ਉੱਪਰ ਹੋਵੇ ਛਾਂ।
ਪਹਿਲਾਂ ਜੜ੍ਹ ਅੰਦਰ ਹੋਵੇ ਤੇ ਰੁੱਖ ਦੇ ਤਣੇ, ਰੁੱਖ ਦੀਆਂ ਟਹਿਣੀਆਂ, ਉਹਦੇ ਫੁੱਲ, ਉਹਦੇ ਫਲ, ਉਹਦੀ ਛਾਇਆ, ਇਹ ਸਾਰੀਆਂ ਸਹੂਲਤਾਂ ਤੇ ਬਾਅਦ ਵਿੱਚ ਮਿਲਦੀਆਂ ਨੇ। ਪਹਿਲਾਂ ਤੇ ਜੜ੍ਹ ਅੰਦਰ ਹੋਵੇ, ਤੇ ਜਿਹਦੇ ਅੰਦਰ ਜੜ੍ਹ ਨਹੀਂ, ਉਹਨੇ ਕਕਾਰਾਂ ਨੂੰ ਧਾਰਨ ਕੀਤਾ ਨਾ ਕੀਤੇ ਦੇ ਬਰਾਬਰ ਹੈ। ਦੂਜੀ ਗੱਲ ਗੌਰ ਨਾਲ ਸੁਣ ਲਿਓ, ਸਮਝ ਲਿਓ ਇਸ ਗੱਲ ਨੂੰ। ਕਈ ਲੋਕ ਇਸ ਰਾਹ ਤੇ ਚੱਲਣ ਤੋਂ ਗੁਰੇਜ਼ ਕਰ ਜਾਂਦੇ ਨੇ। ਪਤਾ ਕਿਉਂ ਗੁਰੇਜ਼ ਕਰ ਜਾਂਦੇ ਨੇ? ਉਹਨਾਂ ਦਾ ਕਾਰਨ ਵੀ ਉਹ ਨੇ, ਔਰ ਸੋਚ ਨੂੰ ਖੁੱਲ੍ਹੀ ਕਰਕੇ ਸੁਣ ਲਿਓ। ਉਹਨਾਂ ਦਾ ਕਾਰਨ ਵੀ ਉਹ ਨੇ ਜਿਹੜੇ ਉਹਨਾਂ ਤੋਂ ਪਹਿਲਾਂ ਉਹਨਾਂ ਦੇ ਸ਼ਰੀਕੇ, ਉਹਨਾਂ ਦੇ ਭਾਈਚਾਰੇ, ਉਹਨਾਂ ਦੇ ਰਿਸ਼ਤੇਦਾਰ, ਸਗੇ ਸੰਬੰਧੀਆਂ ਵਿੱਚੋਂ ਅੰਮ੍ਰਿਤ ਦੇ ਰਾਹ ਤੇ ਤੁਰ ਚੁੱਕੇ ਨੇ, ਕਕਾਰਾਂ ਦੇ ਰਾਹ ਤੇ ਤੁਰ ਚੁੱਕੇ ਨੇ। ਉਹ ਵੇਖਦੇ ਨੇ ਬਈ ਮੇਰੇ ਕੋਲ ਵੀ ਬੇਈਮਾਨੀ, ਇਹਨੇ ਪੰਜ ਕਕਾਰਾਂ ਦਾ ਬਾਣਾ ਪਾਇਆ, ਇਹਦੇ ਕੋਲ ਵੀ ਬੇਈਮਾਨੀ, ਝੂਠ ਮੈਂ ਵੀ ਬੋਲਦਾ, ਝੂਠ ਇਹ ਵੀ ਬੋਲਦਾ, ਨਿੰਦਾ ਮੈਂ ਵੀ ਕਰਦਾ, ਨਿੰਦਾ ਇਹ ਵੀ ਕਰਦਾ, ਚੁਗਲੀ ਮੈਂ ਵੀ ਕਰਦਾ, ਚੁਗਲੀ ਇਹ ਵੀ ਕਰਦਾ, ਇਹਦੀ ਵੀ ਨਜ਼ਰ ਦੇ ਅੰਦਰ ਮੈਲ ਹੈ ਤੇ ਮੇਰੀ ਨਜ਼ਰ ਦੇ ਅੰਦਰ ਵੀ ਮੈਲ ਹੈ, ਇਹਦੇ ਕਾਰੋਬਾਰ ਦੇ ਅੰਦਰ ਵੀ ਇਮਾਨਦਾਰੀ ਨਹੀਂ ਤੇ ਮੇਰੇ ਕਾਰੋਬਾਰ ਦੇ ਅੰਦਰ ਵੀ ਇਮਾਨਦਾਰੀ ਨਹੀਂ, ਤੇ ਫਿਰ ਇਹਦਾ ਤੇ ਮੇਰਾ ਫਰਕ ਕਿਹੜੀ ਗੱਲ ਦਾ ਹੋਇਆ? ਫਰਕ ਤੇ ਵਾਕਈ ਕੋਈ ਨਹੀਂ, ਗੱਲ ਤੇ ਠੀਕ ਹੈ, ਕਿਉਂਕਿ ਉਹਦਾ ਕਿਰਦਾਰ ਤੇ ਉਹਦਾ ਕਿਰਦਾਰ ਬਿਲਕੁਲ ਬਰਾਬਰ ਨਜ਼ਰ ਆ ਰਹੇ ਨੇ, ਉਹਦੀ ਸੋਚ ਤੇ ਉਹਦੀ ਸੋਚ ਬਿਲਕੁਲ ਬਰਾਬਰ ਨਜ਼ਰ ਆ ਰਹੇ ਨੇ। ਉਹ ਕਹਿੰਦੇ ਨੇ ਹਾਂ, ਇਹਨੇ ਅੰਮ੍ਰਿਤ ਪਾਨ ਕੀਤਾ ਹੋਵੇ, ਖੰਡੇ ਦੀ ਪੌਲ ਲਈ ਹੋਵੇ, ਮੇਰੇ ਨਾਲੋਂ ਇਹਦਾ ਕੁਛ ਵਖਰੇਵਾਂ ਨਜ਼ਰ ਆਉਣਾ ਚਾਹੀਦਾ, ਮੇਰੇ ਨਾਲੋਂ ਇਹਦੀ ਕੁਛ ਵਿਸ਼ੇਸ਼ਤਾ ਨਜ਼ਰ ਆਉਣੀ ਚਾਹੀਦੀ ਜਿਹੜੀ ਇਹਦੇ ਵਿੱਚ ਆ ਨਹੀਂ ਰਹੀ। ਉਹਨਾਂ ਨੂੰ ਵੇਖ ਕੇ ਜਿਹੜੇ ਇਸ ਪਾਸੇ ਆਉਣਾ ਵੀ ਚਾਹੁੰਦੇ ਨਾ, ਸਗੋਂ ਉਹ ਵੀ ਪਿੱਛੇ ਹਟ ਜਾਂਦੇ ਨੇ। ਪਰ ਜਿਹੜੇ ਪਿੱਛੇ ਹਟ ਜਾਂਦੇ ਨੇ ਉਹਨਾਂ ਲਈ ਵੀ ਮੈਂ ਇੱਕ ਨੁਕਤਾ ਹੋਰ ਤੁਹਾਡੇ ਸਾਹਮਣੇ ਰੱਖ ਹੀ ਦਿਆਂ, ਔਰ ਗੌਰ ਨਾਲ ਇਸ ਨੁਕਤੇ ਨੂੰ ਵੀ ਸਮਝ ਲਿਓ। ਉਹ ਨੁਕਤਾ ਇਹ ਹੈ ਵੀ ਜਦੋਂ ਤੁਸੀਂ ਆਪਣੇ ਬੱਚਿਆਂ ਨੂੰ ਐਗਜ਼ਾਮਪਲ ਦੇਣੀ ਹੋਵੇ ਨਾ ਪੜ੍ਹਾਈ ਦੀ, ਤੇ ਉਹਦੀ ਐਗਜ਼ਾਮਪਲ ਦਿੰਦੇ ਹੋ ਜਿਹੜਾ ਸਿਖਰ ਤੇ ਪਹੁੰਚਿਆ ਹੋਵੇ ਤੁਹਾਡੇ ਰਿਸ਼ਤੇਦਾਰਾਂ, ਸੱਜਣਾ, ਮਿੱਤਰਾਂ ਵਿੱਚੋਂ ਪੜ੍ਹਨ ਤੋਂ ਬਾਅਦ, ਬੇਟਾ ਫਲਾਣਾ ਵੇਖ ਪੜ੍ਹ ਕੇ ਜੱਜ ਬਣ ਗਿਆ, ਸਾਇੰਟਿਸਟ ਬਣ ਗਿਆ, ਆਹ ਬਣ ਗਿਆ, ਉਹ ਬਣ ਗਿਆ। ਜਦੋਂ ਤੁਸੀਂ ਆਪਣੇ ਬੱਚਿਆਂ ਨੂੰ ਐਗਜ਼ਾਮਪਲ ਦੇਣੀ ਹੋਵੇ ਬਿਜ਼ਨਸ ਦੀ, ਤੇ ਉਸ ਬਿਜ਼ਨਸਮੈਨ ਦੀ ਐਗਜ਼ਾਮਪਲ ਸੈੱਟ ਕਰਦੇ ਆ ਜਿਹੜਾ ਸਕਸੈਸ ਹੋਇਆ ਹੋਵੇ, ਜਿਹੜਾ ਕਾਮਯਾਬ ਹੋਇਆ ਹੋਵੇ। ਤੁਸੀਂ ਕਹਿੰਦੇ ਬੇਟਾ ਵੇਖ ਚੱਲਿਆ ਕਿੱਥੋਂ ਸੀ, ਪਹੁੰਚ ਕਿੱਥੇ ਗਿਆ, ਜ਼ੀਰੋ ਤੋਂ ਚੱਲਿਆ ਸੀ, ਅੱਜ ਉਹਦੇ ਕੋਲ ਇੰਨੇ ਡਾਲਰ ਨੇ, ਇੰਨੇ ਪਾਉਂਡ ਨੇ, ਇੰਨੇ ਰੁਪਈਏ ਨੇ, ਇੰਨਾ ਵੱਡਾ ਕਾਰੋਬਾਰ ਹੈ, ਇੰਨੀਆਂ ਫੈਕਟਰੀਆਂ। ਉਹ ਗਿਣਤੀ ਗਿਣਦੇ ਆ, ਜਿਹੜਾ ਕਾਮਯਾਬ ਬੰਦਾ ਹੈ ਉਹਦੀ ਉਦਾਹਰਨ ਦਿੰਦੇ ਆ। ਪਰ ਜਦੋਂ ਮਜ਼ਹਬ ਦੇ ਰਾਹ ਤੇ ਤੁਰਨ ਦੀ ਗੱਲ ਆਉਂਦੀ, ਜਦੋਂ ਧਰਮ ਦੇ ਰਾਹ ਤੇ ਤੁਰਨ ਦੀ ਗੱਲ ਆਉਂਦੀ ਹੈ, ਤੇ ਉਦੋਂ ਸਾਡੀ ਐਗਜ਼ਾਮਪਲ ਉਹ ਸੈੱਟ ਹੁੰਦੀ ਜਿਹੜਾ ਨਖਿੱਧ ਤੋਂ ਨਖਿੱਧ ਬੰਦਾ ਹੈ, ਜਿਹੜਾ ਗਿਆ ਗਰਕਿਆ ਬੰਦਾ। ਵੇਖੋ ਜੀ, ਗਾਤਰੇ ਪਾ ਕੇ ਲੋਕ ਸ਼ਰਾਬਾਂ ਵੀ ਤੇ ਪੀਂਦੇ ਨੇ, ਮੈਂ ਫਲਾਣੇ ਨੂੰ ਵੇਖਿਆ, ਉਹ ਪੱਬ ਵੀ ਜਾਂਦਾ ਹੈ, ਉਹ ਆਹ ਵੀ ਕਰਦਾ ਹੈ, ਉਹ ਆਹ ਵੀ ਕਰਦਾ ਹੈ। ਉਦੋਂ ਸਕਸੈਸ ਹੋਇਆ ਬੰਦਾ ਤੁਹਾਨੂੰ ਸਮਾਜ ਵਿੱਚੋਂ ਕੋਈ ਨਹੀਂ ਲੱਭਾ। ਖੈਰ ਅੱਗੇ ਤੁਰਨੇ ਆ।
ਲੰਮੀਆਂ ਲੰਮੀਆਂ ਲਿਸਟਾਂ ਚੁੱਕੀ ਫਿਰਦੇ ਨੇ ਅੱਜ ਦੇ ਸਾਧ, ਔਰ ਉਹਨਾਂ ਦੀਆਂ ਲਿਸਟਾਂ ਦੀ ਸਾਰੀ ਗਿਣਤੀ ਨੂੰ ਇਕੱਠੀਆਂ ਕਰੀਏ ਤੇ ਕਈ ਲੱਖ ਬਣ ਜਾਂਦੇ ਨੇ ਇੰਨੇ, ਤੇ ਸ਼ਾਇਦ ਸਾਡੀ ਕੌਮ ਦੀ ਗਿਣਤੀ ਵੀ ਨਾ ਹੋਵੇ, ਜਿਹੜੀਆਂ ਲਿਸਟਾਂ ਚੱਕੀ ਫਿਰਦੇ ਨੇ ਵੀ ਇੰਨਿਆਂ ਨੂੰ ਅਸੀਂ ਅੰਮ੍ਰਿਤ ਛਕਾ ਚੁੱਕੇ ਹਾਂ। ਤੇ ਜਦੋਂ ਵੇਖੀਦਾ ਹੈ, ਗਰਾਊਂਡ ਲੈਵਲ ਤੇ ਵੇਖੀਦਾ ਹੈ ਵੀ ਉਹ ਗਏ ਕਿੱਧਰ ਆ। ਵੀਹ ਲੱਖ ਨੂੰ ਉਹਨੇ ਛਕਾਇਆ ਹੈ, ਪੰਜਾਹ ਲੱਖ ਨੂੰ ਉਹਨੇ ਛਕਾਇਆ, ਗਿਣਤੀ ਬੜੀ ਵੱਡੀ, ਪਰ ਵੇਖਦੇ ਆ ਵੀ ਉਹ ਗਏ ਕਿੱਧਰ, ਨਜ਼ਰ ਤੇ ਕੁਛ ਆ ਨਹੀਂ ਰਿਹਾ। ਨਾ ਸਿਰ ਤੇ ਪੱਗ ਨਜ਼ਰ ਆ ਰਹੀ ਹੈ, ਘਟਦੀ ਜਾ ਰਹੀ ਹੈ, ਕੇਸ ਘਟਦੇ ਜਾ ਰਹੇ ਨੇ, ਕਕਾਰ ਘਟਦੇ ਜਾ ਰਹੇ ਨੇ, ਕਿਰਦਾਰ ਬਿਲਕੁਲ ਹੀ ਘਟਦਾ ਜਾ ਰਿਹਾ ਹੈ, ਸੋਚ ਬਿਲਕੁਲ ਹੀ ਘਟਦੀ ਜਾ ਰਹੀ ਹੈ। ਨਿਕੰਮੀ ਘਟੀਆ ਸੋਚ ਦੇ ਪਹਿਰੇਦਾਰ ਬਣ ਕੇ ਅਸੀਂ ਚੱਲ ਰਹੇ ਹਾਂ। ਥੋੜ੍ਹੇ ਦਿਨ ਪਹਿਲਾਂ ਮੈਂ ਇੱਕ ਜਾਟ ਬੀਬੀ ਜੋ ਫਤਿਹਾਬਾਦ ਤੋਂ ਦਰਬਾਰ ਸਾਹਿਬ ਮਸਤਕ ਟੇਕਣ ਗਈ, ਤੇ ਉਹਨੇ ਆਣ ਕੇ ਇੱਕ ਗੱਲ ਕਹੀ, ਕਹਿਣ ਲੱਗੀ ਬਾਲਪਣ ਦੇ ਅੰਦਰ ਮੈਂ ਗਈ ਸਾਂ, ਪੰਜਾਬ ਦੀ ਰੂਪ ਰੇਖਾ ਕੁਝ ਹੋਰ ਸੀ, ਅੱਜ ਗਈ ਹਾਂ ਤੇ ਅੱਜ ਪੰਜਾਬ ਦੀ ਰੂਪ ਰੇਖਾ ਮੈਨੂੰ ਹੋਰ ਦੀ ਹੋਰ ਹੀ ਨਜ਼ਰ ਆਈ ਹੈ। ਤੇ ਫਿਰ ਮੈਨੂੰ ਕਦੇ ਕਦੇ ਇਸ ਤਰ੍ਹਾਂ ਵੀ ਨਜ਼ਰ ਆਉਂਦਾ ਹੈ ਵੀ ਜਿਹੜੇ ਲੋਕ ਕੇਵਲ ਕਕਾਰਾਂ ਦੇ ਧਾਰਨ ਕਰਨ ਨੂੰ ਹੀ sikhi ਸਮਝ ਕੇ ਇੱਥੇ ਫੁੱਲ ਸਟਾਪ ਕਰ ਦਿੰਦੇ ਨੇ, ਤੁਰਨਾ ਬੰਦ ਕਰ ਦਿੰਦੇ ਨੇ, ਉਹ ਲੋਕ ਖਲੋਤੇ ਖਲੋਤੇ ਛੱਪੜ ਦੇ ਪਾਣੀ ਵਾਂਗ ਸਗੋਂ ਆਪਣੇ ਅੰਦਰ ਮੈਲ ਪੈਦਾ ਕਰ ਲੈਂਦੇ ਨੇ। ਇਹ ਤੇ ਸਟਾਰਟਿੰਗ ਸੀ, ਇਹ ਤੇ ਪਹਿਲਾ ਸਟੈਪ ਸੀ, ਇਹ ਤੇ ਪਹਿਲੀ ਪੌੜੀ ਸੀ, ਇੱਥੋਂ ਤੇ ਤੁਰਨਾ ਸੀ, ਆਰੰਭ ਕਰਨੀ ਸੀ ਗੱਲ, ਪਰ ਤੁਸੀਂ ਇੱਥੇ ਦੇ ਇੱਥੇ ਹੀ ਟਿਕ ਗਏ। ਫਿਰ ਐਸੇ ਲੋਕਾਂ ਦੇ ਗੁਨਾਹ ਭਰੇ ਜੀਵਨ ਨੂੰ ਵੇਖ ਕੇ ਮੈਨੂੰ ਉਹ ਡਾਕਟਰ ਇਕਬਾਲ ਦਾ ਇੱਕ ਨਾ ਸ਼ੇਅਰ ਚੇਤਾ ਆ ਜਾਂਦਾ। ਉਹ ਕਹਿੰਦਾ, खुदा से मुनकर होती है दुनिया खुदा के बंदों को देखकर, कि जिस खुदा के बंदे ऐसे हैं वो खुदा कैसा होगा। जो इंसान थे उन्हें आबरू रख ली खुदाई की, जिनको हमने खुदा समझा वो ईमानों को ले डूबे। ਆਪਣਾ ਈਮਾਨ, ਆਪਣੀ ਸੋਚ, ਆਪਣੀ ਸੁਰਤ ਚੰਗੀ ਬਣਾਓ, ਆਪਣੀ ਸੋਚ ਨੂੰ ਚੰਗੇ ਗੁਣਾਂ ਦੇ ਨਾਲ ਭਰ।